ਬਾਈ ਜੀ, 4 ਤਰੀਕ ਦੀ ਰਾਤ ਨੂੰ 2 ਵਜੇ ਇਹ ਟਰੱਕ ਭਵਾਨੀਗੜ੍ਹ ਪੈਟਰੋਲ ਪੰਪ ਤੋਂ ਚੋਰੀ ਹੋ ਗਿਆ। ਇਹਦਾ ਨੰਬਰ PB 11 Y 1857 ਹੈ। ਟਰੱਕ ਗਾਜ਼ੀਆਬਾਦ ਦੀ CCTV footage ਵਿੱਚ ਆਇਆ ਹੈ। ਇਸ ਤੋਂ ਬਾਅਦ 20 ਕਿਲੋਮੀਟਰ ਦੇ ਏਰੀਏ ਵਿੱਚੋਂ ਇਹ ਟਰੱਕ ਗਾਇਬ ਹੋ ਗਿਆ ਹੈ। ਜੇ ਕਿਸੇ ਵੀਰ ਨੂੰ ਇਹ ਟਰੱਕ ਕਿਤੇ ਮਿਲਦਾ ਹੈ ਜਾਂ ਕਿਤੇ ਕਬਾੜ ਚੋਂ ਜਾਂ ਕਿਸੇ ਰੋਡ ਤੋਂ ਜਾਂ ਕਿਸੇ ਦੁਕਾਨ ਤੋਂ, ਇਸ ਜਾਣਕਾਰੀ ਦੇਣ ਵਾਲੇ ਨੂੰ 50000 ਰੁਪਈਆ ਇਨਾਮ ਦਿੱਤਾ ਜਾਵੇਗਾ। ਕਿਰਪਾ ਕਰਕੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ। ਨੰਬਰ 9417150103। ਦੂਸਰਾ ਨੰਬਰ ਹੈ 8872895693।